ਵਾਹਿਗੁਰੂ। ਜੇ ਗਿਆਨ ਨਹੀਂ ਹੋਣਾ, ਕਰਮ ਦਾ ਨਾਸ ਨਹੀਂ ਹੋਣਾ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸਾਡਾ ਮਨ ਕੀ ਹੈ? ਮਨ ਸਾਡਾ ਵਿਚਾਰ ਹੈ, ਮਨ ਸਾਡੀ ਸੋਚਣੀ ਹੈ। ਸੋ ਤਨ ਵਰਗਾ ਤਨ ਹੋ ਸਕਦਾ ਹੈ? ਨਹੀਂ। ਪਰਮੇਸ਼ਰ ਨੇ ਬਣਤ ਬਣਾਈ ਹੈ, ਜੁਗਤ ਬਣਾਈ ਹੈ, ਇੱਕ ਦੂਜੇ ਵਰਗਾ ਬਣਾਇਆ ਨਹੀਂ। ਪੱਤੇ ਵਰਗਾ ਪੱਤਾ ਨਹੀਂ ਬਣਾਇਆ, ਫਲ ਵਰਗਾ ਫਲ ਨਹੀਂ ਬਣਾਇਆ, ਦਾਣੇ ਵਰਗਾ ਦਾਣਾ ਨਹੀਂ ਬਣਾਇਆ। ਤਾਂ ਹੀ ਪਹਿਲੀਆਂ 'ਚ ਅੰਗੂਠਾ ਲਾਉਂਦੇ ਸੀ। ਸਾਈਨ ਵਰਗੇ ਸਾਈਨ ਹੋ ਸਕਦੇ ਹਨ, ਦਸਤਖਤ, ਪਰ ਅੰਗੂਠਾ, ਚਿਹਰਾ, ਸਭ ਕੁਛ, ਇਹ ਮਾਸ ਵਰਗਾ ਮਾਸ ਵੀ ਨਹੀਂ ਬਣਾਇਆ। ਠੀਕ ਹੈ, ਕਿਤੇ ਕਤਾਈ ਦੋ ਮਨ ਜੁੜ ਸਕਦੇ ਹਨ, ਮਨ ਵੀ ਅੱਡੋ ਅੱਡ ਹਨ। ਅੱਛਾ, ਫਿਰ ਆਤਮਾ, ਆਤਮਾ ਸਾਰਿਆਂ ਦੀ ਇੱਕੋ ਜਿਹੀ ਹੈ। ਸੋ ਆਤਮਾ ਸਾਰੇ ਜੀਵਾਂ ਦੀ ਇੱਕੋ ਜਿਹੀ ਹੈ। ਇਹ ਸੁਭਾਅ, ਸੂਰਤ ਅੱਡੋ ਅੱਡ ਹੈ, ਸੀਰਤ ਨਹੀਂ, ਸੀਰਤ ਅੱਡੋ ਅੱਡ ਹੈ। ਮਨ, ਧਨ, ਸੋ ਤਨ, ਆਤਮਾ, ਇਹ ਚਾਰ ਸ਼੍ਰੇਣੀਆਂ 'ਚ ਵੰਡਿਆ ਗਿਆ ਸਰੀਰ ਨੂੰ ਗਿਆਨੀਆਂ ਬੰਦਿਆਂ ਨੇ। ਸੋ ਤਨ 'ਚ ਰੋਗ ਹੋ ਸਕਦੇ ਹਨ। ਕਾਹਦੇ ਨਾਲ ਹੁੰਦੇ ਹਨ? ਆਪਾਂ ਜੋ ਭੋਜਨ ਖਾਂਦੇ ਹਾਂ ਉਹਦੇ ਨਾਲ। ਕਦੀ ਪਾਣੀ ਵੱਧ ਗਿਆ, ਕਦੀ ਹਵਾ ਵੱਧ ਗਈ, ਕਦੀ ਅੱਗ ਵੱਧ ਗਈ। ਇਹ ਪਿੱਤ, ਕਫ, ਇਹ ਜੋ ਤਿੰਨ ਤਰ੍ਹਾਂ ਦੇ ਅੰਦਰ ਭੋਜਨ ਨਾਲ ਵੱਧਦੇ ਹਨ। ਸੋ ਗਰਮੈਸ਼ ਵਾਲਾ ਭੋਜਨ ਛਕ ਲਿਆ, ਗਰਮੀ ਵੱਧ ਗਈ, ਪਿੱਤ ਵੱਧ ਗਈ। ਕਦੀ ਪਾਣੀ ਵੱਧ ਜਾਂਦਾ ਹੈ, ਕਦੀ ਹਵਾ ਵੱਧ ਜਾਂਦੀ ਹੈ ਅੰਦਰ। ਇਹ ਬੈਲੈਂਸ ਚਾਹੀਦਾ ਹੈ, ਜਿਵੇਂ ਜਹਾਜ਼ ਨੂੰ ਚੱਲਣ ਲਈ ਬੈਲੈਂਸ ਚਾਹੀਦਾ ਹੈ। ਸਰੀਰ 'ਚ ਸਭ ਕੁਛ ਇਹ ਲੋੜ ਮੁਤਾਬਕ ਚਾਹੀਦਾ ਹੈ। ਅੱਜ ਕੱਲ੍ਹ ਤਾਂ ਰਿਪੋਰਟਾਂ ਆ ਜਾਂਦੀਆਂ ਨਾ, ਸੈੱਲ ਵੱਧ ਗਏ, ਯੂਰਿਕ ਐਸਿਡ ਵੱਧ ਗਿਆ, ਆਹ ਚੀਜ਼ ਵੱਧ ਗਈ, ਸ਼ੂਗਰ ਵੱਧ ਗਈ, ਸਾਰੀ ਰਿਪੋਰਟ ਹੋ ਜਾਂਦੀ ਹੈ, ਸਾਰਾ ਬੈਲੈਂਸ ਹੈ। ਕੁਛ ਖਾਂਦੇ ਹਾਂ, ਰੋਗ ਪੈਦਾ ਹੋ ਜਾਂਦੇ ਹਨ, ਉਹ ਚੀਜ਼ ਅੰਦਰ ਵੱਧ ਜਾਂਦੀ ਹੈ। ਕੁਛ ਖਾਂਦੇ ਹਾਂ, ਰੋਗ ਕੱਟੇ ਜਾਂਦੇ ਹਨ। ਅਸੀਂ ਅਣਜਾਣ ਹਾਂ। ਸੋ ਸੂਰਤ ਅੱਡੋ ਅੱਡ ਹੈ, ਚਿਹਰੇ ਅੱਡੋ ਅੱਡ ਹਨ, ਮਨ ਮਨ ਵੀ ਅੱਡੋ ਅੱਡ ਹਨ, ਪਰ ਆਤਮਾ ਸਾਰਿਆਂ ਦੀ ਇੱਕੋ ਜਿਹੀ ਹੈ। ਸੋ ਇਹ ਜਿਵੇਂ ਪਰਮੇਸ਼ਰ ਨਿਰੰਕਾਰ ਸਾਰੇ ਜਗ੍ਹਾ ਹੈ। ਇਹ ਮਛਲੀ ਸਾਗਰ 'ਚ ਜਿੱਥੇ ਜਨਮ ਲਿਆ, ਬਹੁਤ ਦੂਰ ਜਾ ਸਕਦੀ ਹੈ, ਆਪਣਾ ਵਤਨ ਛੱਡ ਸਕਦੀ ਹੈ, ਆਪਣਾ ਪਰਿਵਾਰ ਛੱਡ ਸਕਦੀ ਹੈ, ਪਰ ਸਾਗਰ ਨੂੰ ਨਹੀਂ ਛੱਡ ਸਕਦੀ। ਅਸੀਂ ਮਨੁੱਖ ਵੀ ਆਪਣਾ ਜਨਮ ਸਥਾਨ ਛੱਡ ਸਕਦਾ ਹੈ, ਪਰਿਵਾਰ ਛੱਡ ਸਕਦਾ ਹੈ, ਵਤਨ ਛੱਡ ਸਕਦਾ ਹੈ, ਦੂਰ ਜਾ ਸਕਦਾ ਹੈ, ਪਰ ਨਿਰੰਕਾਰ ਨਹੀਂ, ਉਹ ਹਰ ਜਗ੍ਹਾ ਹਾਜ਼ਰ ਹੈ। ਪਰ ਅਸੀਂ ਆਪਣੇ 'ਚ ਹਾਜ਼ਰ ਨਹੀਂ ਮੰਨਦੇ। ਇਹ ਜਪ ਜਪ ਕੀ ਸੀ? ਸਮਝ ਕਰਨੀ ਸੀ, ਜਪ ਨੂੰ ਛੱਡਣਾ ਸੀ, ਤਪ ਨੂੰ ਛੱਡਣਾ ਸੀ। ਇਹ ਮਾਲਾ ਜੋ ਫੇਰਦੇ ਹਾਂ, ਫਿਰ ਗਿਆਨ ਆਉਣਾ ਸੀ। ਗਿਆਨ ਤੋਂ ਬਾਅਦ ਫਿਰ ਧਿਆਨ 'ਚ ਜੁੜਨਾ ਸੀ, ਫਿਰ ਪ੍ਰਾਪਤੀ ਹੋਣੀ ਸੀ। ਇਹ ਬੇੜੀ ਲਈ ਨਹੀਂ, ਬੇੜੀ ਨੂੰ ਪਾਰ ਰਸਤਾ ਕਰਕੇ, ਸਾਗਰ ਪਾਰ ਕਰਕੇ ਆਪਣਾ ਮੰਜ਼ਿਲ ਤੇ ਪਹੁੰਚਣਾ ਸੀ। ਸੋ ਨਹੀਂ, ਬੇੜੀ ਦੇ ਵਿੱਚ ਹੀ ਰਹੇ, ਬੇੜੀ ਚੋਂ ਨਹੀਂ ਉਤਰੇ, ਇਹ ਸੰਸਾਰ 'ਚ ਹੀ ਰਹੇ। ਇਹ ਤਨ ਨਾਲ ਦਸ ਪਰਸੈਂਟ ਸਰੀਰ 'ਚ ਰੋਗ ਹੋ ਸਕਦੇ ਹਨ, ਪਰ ਸਾਰੇ ਰੋਗ ਜੋ ਮਾਨਸਿਕ ਹਨ, ਮਨ ਨੂੰ ਹਨ ਨੱਬੇ ਪਰਸੈਂਟ। ਸੋ ਕਈ ਰੋਗ ਕੱਟੇ ਨਹੀਂ ਜਾਂਦੇ। ਹਾਂ, ਤਨ ਦੇ ਪੱਕਾ ਹੀ ਰੋਗ ਲੱਗ ਗਿਆ, ਸੋ ਇਹ ਵਿਰਲਾ ਰੋਗ ਹੈ। ਪਰ ਕੁਛ ਪਾਣੀ ਵੱਧ ਗਿਆ, ਹਵਾ ਵੱਧ ਗਈ, ਅੱਗ ਵੱਧ ਗਈ, ਗਰਮ ਚੀਜ਼ਾਂ ਖਾਧੀਆਂ। ਸੋ ਕੁਛ ਖਾਧਿਆਂ ਚੀਜ਼ਾਂ ਬੈਲੈਂਸ ਅੰਦਰ ਪੂਰਾ ਚਾਹੀਦਾ ਹੈ, ਜਿਵੇਂ ਜਹਾਜ਼ ਚੱਲਣ ਲਈ, ਮੋਟਰਸਾਈਕਲ ਚੱਲਣ ਲਈ, ਇਹ ਗੱਡੀ ਚੱਲਣ ਲਈ, ਰੇਲ ਗੱਡੀ ਚੱਲਣ ਲਈ ਸਭ ਕੁਝ ਸਿਸਟਮ ਬਣਿਆ ਹੋਇਆ ਹੈ। ਇਹ ਸਮਝਣਾ ਪਏਗਾ। ਇਹ ਚਾਕਰ ਬਣਨਾ ਸੀ, ਦਾਸ ਬਣਨਾ ਸੀ। ਭਗਤ ਵੀ ਦੋ ਪ੍ਰਸ਼ਾਦੇ ਹੀ ਛਕਦੇ ਹਨ। ਕਥ ਕਹਾਣੀ ਕੀ ਹੈ? ਸੋ ਗੁਰਮੁਖ ਦੀ ਕਥ ਕਹਾਣੀ ਹੈ, ਉਹ ਮਨ ਦੇ ਪਿੱਛੇ ਨਹੀਂ ਲੱਗਦਾ, ਗੁਰੂ ਦੇ ਮਗਰ ਲੱਗਦਾ ਹੈ। ਸੋ ਦੇਹ ਗੁਰੂ ਨਹੀਂ ਹੋ ਸਕਦਾ। ਦੇਹ 'ਚ ਅੱਜ ਕੱਲ੍ਹ ਬਹੁਤ ਗਲਤੀਆਂ ਹਨ। ਸ਼ਬਦ ਗੁਰੂ ਹੈ, ਧੁਨ ਚੇਲਾ ਬਣੇਗੀ, ਫਿਰ ਤੂੰ ਸਵਾਰੀ ਕਰੇਗਾ। ਮਨ ਨਾਲ ਸਾਰਾ ਕੁਛ ਹੈ। ਸੰਸਾਰ ਤਨ ਨਾਲ ਜੁੜਿਆ ਹੈ, ਸੰਸਾਰ ਨਾਲ ਜੁੜਿਆ ਹੈ ਨਹੀਂ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਤਾਂ ਹੀ ਨਹੀਂ ਜੋੜ ਆਉਂਦਾ। ਸੋ ਕੀ ਫਰਕ ਹੈ? ਇਹ ਗੁਰੂ ਜੇ ਨਕਲੀ, ਗੁਰੂ ਵੀ ਨਕਲੀ ਹੁੰਦਾ ਹੈ, ਅਸਲ ਤੋਂ ਪਹਿਲੋਂ ਨਕਲ ਬਣ ਕੇ ਆ ਜਾਂਦੀ ਹੈ। ਸੋ ਖੂਨ ਦਾ ਰਿਸ਼ਤਾ ਨਹੀਂ ਚੱਲਣਾ ਇੱਥੇ। ਗੁਰੂ ਦਾ ਨਾਲ ਰਿਸ਼ਤਾ ਕੀ ਬਣਾਉਣਾ ਹੈ? ਮਨ ਨੇ ਮਨ ਨਾਲ ਜੁੜਨਾ ਹੈ। ਮਨ ਕੀ ਹੈ? ਵਿਚਾਰ ਹੈ, ਸ਼ਬਦ ਹੈ। ਮਨ ਸਾਡੀ ਸੋਚ ਹੈ, ਗੁਰੂ ਵਰਗੀ ਹੋਣੀ ਚਾਹੀਦੀ ਹੈ। ਆਦਿ ਅੰਤ ਗੁਰੂ ਏਕੋ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਇਹ ਧੁਰ ਕੀ ਬਾਣੀ ਬਿਰਲੇ ਨੂੰ ਸਮਝ ਆਏਗੀ। ਚੌਥੇ ਪਦ ਦਾ ਗਿਆਨ ਹੈ ਜੋ ਸਤੀਆਂ ਤੋਂ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਆਂਦੇ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਉਹ ਸਾਡਾ ਗੁਰੂ ਹੈ ਜੋ ਆਦਿ ਅੰਤ ਹੈ, ਜੋ ਨਿਰੰਕਾਰ ਹੈ, ਜੋ ਪਰਮੇਸ਼ਰ ਹੈ। ਆਤਮਾ ਨੇ ਪਰਮਾਤਮਾ ਨਾਲ ਮਿਲਣਾ ਹੈ। ਇਹ ਗੁਰਬਾਣੀ ਦੁੱਧ ਰੂਪ ਹੈ। ਫਿਰ ਮੱਖਣ ਕਿਵੇਂ ਬਣੇਗਾ? ਇਹਨੂੰ ਗਰਮ ਕਰਨਾ ਪਏਗਾ, ਫਿਰ ਜਾਗ ਲਾਣੀ ਪਏਗੀ, ਜਾਗਣਾ ਪਏਗਾ, ਫਿਰ ਰਿੜਕਣਾ ਪਏਗਾ, ਫਿਰ ਮਾਖਣ ਮਿਲੇਗਾ।
ਸੋ ਪ੍ਰਥਮ ਮਾਖਨ ਪਾਛੈ ਦੂਧ, ਇਹ ਹੈ ਗੁਰਮੁਖਾਂ ਦੀ ਨਿਸ਼ਾਨੀ। ਅਸੀਂ ਮਨਿੰਦਰ ਬਣੇ ਹਾਂ, ਇਹ ਗੁੰਡੇ ਬਣੇ ਹਾਂ, ਕਪੱਤੇ ਬਣੇ ਹਾਂ, ਕਿਰਤਕਨ ਬਣੇ ਹਾਂ, ਮਨਮੁਖ ਬਣੇ ਹਾਂ, ਨਹੀਂ ਬਿਨ ਪਾਣੀ ਤੋਂ ਹੀ ਡੁੱਬ ਜਾਂਗੇ। ਸੋ ਗਿਆਨ ਤੋਂ ਅੱਗੇ ਧਿਆਨ 'ਚ ਆਉਣਾ ਸੀ। ਗਿਆਨ ਤਾਂ ਹੋ ਗਿਆ, ਠੀਕ ਹੈ, ਨਹੀਂ ਇੱਥੋਂ ਪਤਾ ਲੱਗ ਗਿਆ ਢਾਈ ਸੌ ਕਿਲੋਮੀਟਰ ਦਿੱਲੀ ਦੂਰ ਹੈ, ਨਹੀਂ ਨਹੀਂ ਪਹੁੰਚਾਂਗੇ। ਇਹ ਸੀਲ ਬਿਰਤੀ ਪਸ਼ੂਆਂ 'ਚ ਵੀ ਹੈ, ਕਈਆਂ 'ਚ ਕਪੱਤੀ ਬਿਰਤੀ ਉਹ ਵੀ ਹੈ, ਪਸ਼ੂਆਂ ਜਾਨਵਰਾਂ 'ਚ ਵੀ ਹੈ, ਬੰਦਿਆਂ 'ਚ ਵੀ ਹੈ। ਕਹਿੰਦਾ ਮੇਰੇ ਜ਼ਮੀਨ 'ਚ ਲੰਘੀ ਤੈਨੂੰ ਗੱਡ ਦਾਂਗਾ। ਸੋ ਐਸਾ ਬੋਲਦੇ ਹਾਂ ਅਸੀਂ। ਸੋ ਅਸੀਂ ਗੁਆਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ, ਗੁਆਚਾ ਨਹੀਂ ਹੈ ਨਿਰੰਕਾਰ ਅੱਲਾ ਰਾਮ ਵਾਹਿਗੁਰੂ। ਅਸੀਂ ਭੁੱਲੇ ਹੋਏ ਹਾਂ। ਉਹ ਪੱਤੇ ਪੱਤੇ 'ਚ ਹੈ, ਜਰੇ ਜਰੇ 'ਚ ਹੈ, ਕਣ ਕਣ 'ਚ ਹੈ, ਸਾਰੇ ਪਾਸੇ ਉਹ ਹੀ ਹੈ। ਰਾਮ ਰਮਿਆ ਹੋਇਆ ਹੈ, ਸਾਨੂੰ ਆਪਣਾ ਉਹਨੇ ਪੁੱਤਰ ਬਣਾ ਕੇ ਭੇਜਿਆ ਹੈ ਜੀ। ਆਪਣੀ ਜਾਣ ਪਛਾਣ ਕਰਨੀ ਪਏਗੀ ਜੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਉਹ ਭੁੱਲਿਆ ਨਹੀਂ ਹੈ। ਗੁਆਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ, ਅਸੀਂ ਭੁੱਲੇ ਹੋਏ ਹਾਂ। ਭੁੱਲੇ ਮਾਰਗ ਜਿੰਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸੋ ਦਾਸ ਦੀ ਖੋਜ ਕਰਕੇ ਕਈ ਵਾਰ ਸਪਸ਼ਟ ਬੋਲਿਆ ਨਹੀਂ ਜਾਂਦਾ, ਇਹ ਖੋਜਣਾ ਪਏਗਾ। ਸੋ ਆਪਣੇ ਸੁਪੁੱਤਰ ਤੇ ਤਨ ਦੀ ਖੋਜ ਕੀਤੀ ਹੈ, ਕੁਇੰਟਲ ਡੇਢ ਦਾ ਹੈ। ਮੈਂ ਆਪਣੇ ਤੇ ਮਨ ਦੀ ਖੋਜ ਕੀਤੀ ਹੈ, ਲੱਖਾਂ ਰੁਪਏ ਖਰਚ ਕੀਤਾ। ਸੋ ਸਾਰੀ ਸਿੱਖਿਆ ਮੇਰੇ ਵਾਸਤੇ ਹੈ ਜੀ। ਵਿਰਲੇ ਹਨ ਜੋ ਮਨ ਨੂੰ ਖੋਜਣਗੇ ਜੀ, ਜੋ ਖੋਜਣਗੇ ਉਹ ਆਨੰਦ ਲੈਣਗੇ ਜੀ। ਜਿੱਥੇ ਲਿੱਦ ਹੈ ਉੱਥੇ ਘੋੜੇ ਹਨ, ਜਿੱਥੇ ਧੂੰਆਂ ਹੈ ਉੱਥੇ ਅੱਗ ਹੈ, ਜਿੱਥੇ ਬੱਚੇ ਹਨ ਉਹਨਾਂ ਦਾ ਮਾਤਾ ਪਿਤਾ ਹੈ, ਘਰ ਹੈ, ਸਭ ਕੁਛ ਹੈ। ਰਾਮ ਨੂੰ ਸਮਝਣਾ ਪਏਗਾ, ਉਹ ਰਮਿਆ ਹੋਇਆ ਹੈ ਜੀ। ਸੋ ਕੀ ਕਰਾਂ ਮੈਂ? ਮੈਂ ਅੱਜ ਚ ਜੀਵਾਂ, ਵਰਤਮਾਨ ਚ ਜੀਵਾਂ, ਭਵਿੱਖ ਸੋਹਣਾ ਬਣ ਕੇ ਆਏਗਾ। ਮਨ ਸਾਡਾ ਕੀ ਕਰਦਾ ਹੈ? ਇਹ ਜਾਂ ਤਾਂ ਪਿੱਛੇ ਭੂਤਕਾਲ ਜੋ ਲੰਘ ਗਿਆ ਉਹਦੀਆਂ ਯਾਦਾਂ ਚੱਲਦੀਆਂ ਨੇ, ਜਾਂ ਆਉਣ ਵਾਲੇ ਦੀਆਂ ਯਾਦਾਂ। ਨਹੀਂ, ਦਿਲਾਂ ਦੀਆਂ ਦਿਲ ਹਾਕ ਜਾਣਨਗੇ। ਦਿਲ ਇਹ ਕਨੈਕਟਰ ਹੈ, ਸੀਟੀ ਵਜਾਏਗਾ, ਧੁਨ ਤੋਂ ਧੁਨ ਵੱਜੇਗੀ, ਇੱਥੇ ਚੋਟ ਵੱਜੇਗੀ, ਦਿਲ ਤੱਕ ਆਏਗੀ, ਫਿਰ ਪਿੱਛੋਂ ਹਵਾ ਆ ਰਹੀ ਹੈ, ਫਿਰ ਬਾਹਰ ਇੱਥੇ ਸ਼ਬਦ ਬਣੇਗਾ, ਫਿਰ ਕੰਨ ਸਰਵਣ ਕਰਨਗੇ। ਠੀਕ ਹੈ, ਜੋ ਚੰਗੀ ਹੈ ਆਪਣੀ ਆਪ ਦੀ ਆਪ ਸਤਸੰਗ ਕਰ, ਫਿਰ ਦਿਲ ਤੱਕ ਪਹੁੰਚੇਗੀ ਗੱਲ।
ਫਿਰ ਖੂਨ ਚ ਆ ਜਾਏਗੀ, ਨਹੀਂ ਤੇ ਕੰਨਾਂ ਤੋਂ ਅੱਗੇ ਨਾ ਭੇਜ ਤੂੰ, ਕੰਨਾਂ ਨਾਲ ਨਿਰੰਕਾਰ ਦਿਸੇਗਾ। ਸੂਖਮ ਸਰੀਰ ਹੈ ਅੰਦਰ ਇੱਕ, ਸੂਖਮ ਨੇ ਸੂਖਮ ਨਾਲ ਜੁੜਨਾ ਹੈ, ਆਤਮਾ ਵੀ ਸੂਖਮ ਹੈ। ਨੱਬੇ ਪਚਾਨਵੇਂ ਪਰਸੈਂਟ, ਨੜਿਨਵੇਂ ਪਰਸੈਂਟ ਸਾਰਾ ਮਨ ਦਾ ਹੀ ਖੇਲ ਹੈ ਜੀ। ਮਨ ਤੂੰ ਜੋ ਸਰੂਪ ਹੈ, ਤੂੰ ਕਹਿ ਨਾਨਕ, ਮਨ ਤੂੰ ਜੋ ਸਰੂਪ ਹੈ, ਆਪਣਾ ਮੂਲ ਪਛਾਣ ਜੀ। ਬੰਦਾ ਹੀ ਤੇ ਆਜੇ ਬਹੁਤ ਕੁਝ ਕਰ ਸਕਦਾ ਹੈ। ਸਾਰੇ ਭੰਡਾਰੇ ਅੰਦਰ, ਪਤਨੀ, ਬੱਚੇ, ਕਾਰ, ਬੰਗਲਾ, ਗਾੜੀ, ਆ ਮੋਬਾਈਲ, ਇਹ ਮਨ ਵਰਗਾ ਹੀ ਹੈ। ਸਾਰੇ ਸੰਸਾਰ 'ਚ ਰੇਂਜ ਹੈ, ਮੀਂਹ ਪੈਣਾ ਹੈ, ਨਹੀਂ ਪੈਣਾ, ਸਾਰੇ ਸੰਸਾਰ ਦੀ ਇਹਦੇ ਵਿੱਚ ਸਾਰੇ ਜ਼ਮੀਨਾਂ ਕਿੰਨੀਆਂ ਹਨ, ਸਾਰਾ ਥੋੜ੍ਹਾ ਥੋੜ੍ਹਾ ਸਰਕਲ ਇਹਦੇ ਵਿੱਚ ਹੈ, ਆਨਲਾਈਨ ਹੈ, ਕੋਈ ਵੀ ਗਲਤੀ ਮਾਫ ਨਹੀਂ ਹੋਣੀ। ਸੋ ਅਸੀਂ ਠੀਕ ਹੈ, ਬੰਦਾ ਆਦਮੀ ਗਲਤੀ ਦਾ ਪੁਤਲਾ ਹੈ, ਨਹੀਂ ਤੇ ਰੱਬ ਬਣ ਗਿਆ। ਸ਼ੈਤਾਨ ਦਾ ਭਗਵਾਨ ਹੋਰ ਹੈ ਨਹੀਂ, ਉਹਦਾ ਭਗਵਾਨ ਉਹੀ ਹੈ। ਸੋ ਝੂਠ ਦਾ ਬੋਲਬਾਲਾ ਬਹੁਤ ਹੈ ਜੀ। ਸੋ ਤੂੰ ਆਲਾ ਦੁਆਲਾ ਨਾ ਵੇਖ, ਇਹ ਜੇ ਘੋੜਾ ਸੋਚੀ ਜਾਏ, ਮੈਂ ਸੋਚੀ ਜਾਵਾਂ ਕੀ ਬਣੇਗਾ? ਨਹੀਂ, ਸੋਚਿਆ ਨਹੀਂ ਬਣਨਾ। ਇਹ ਮਾਲਕ ਨੇ ਕਿੱਧਰ ਲੈ ਜਾਣਾ ਹੈ? ਅਸੀਂ ਬਾਗ ਦੇ ਮਾਲੀ ਹਾਂ, ਮਾਲਕ ਨਹੀਂ ਹਾਂ ਜੀ। ਫਲ ਕਹਿੰਦਾ ਜਿੰਨਾ ਰਸ ਲੈ ਲਿਆ ਠੀਕ ਹੈ, ਫਾਂ ਡਿੱਗਦਾ। ਸਾਡੀ ਜਿੰਨੀ ਉਮਰ ਵੱਧਦੀ ਹੈ ਓਨਾ ਲਾਲਚ ਵੱਧਦਾ ਹੈ। ਤ੍ਰਿਸ਼ਨਾ ਵਿਰਲੇ ਕੀ ਬੂਝੀ ਹੈ ਜੀ। ਇਹ ਸਬਰ ਸੰਤੋਖ ਚ ਆਉਣਾ ਪਏਗਾ, ਸੱਚ ਦਾ ਲੜ ਫੜਨਾ ਪਏਗਾ ਜੀ। ਅਗਿਆਨ ਨੂੰ ਦੂਰ ਕਰਨ ਲਈ ਦੀਵਾ ਬਲਣਾ ਪਏਗਾ। ਗੁਰੂ ਦੀ ਲੋੜ ਹੈ ਜੀ, ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ, ਸੱਜੇ ਜਾਣਾ ਖੱਬੇ ਜਾਣਾ, ਕਿੰਨਾ ਚਿਰ ਕੋਈ ਦੱਸੇਗਾ। ਸੋ ਇਹ ਗੁਰੂ ਮਨ ਰੂਪ ਹੈ, ਸ਼ਬਦ ਰੂਪ ਹੈ। ਸੋ ਮਨ ਦੀ ਖੁਰਾਕ ਵੀ ਸ਼ਬਦ ਹੈ, ਕੀਰਤਨ ਹੈ। ਸੋ ਇਹ ਵਿਰਲੇ ਹਨ ਜੋ ਧਿਆਨ ਨਾਲ ਕੰਮ ਕਰਨਗੇ ਜੀ, ਉਹਨਾਂ ਦੀ ਅਮਰ ਹਮੇਸ਼ਾ ਰਹਿਣਗੇ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਾਂ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਾ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਗ ਤੇਗ ਫਤਿਹ। ਜੋਗੀ ਬਣਨਾ ਪਏਗਾ, ਜੋਗੀ ਜੁੜੇ ਦਾ ਨਾਂ ਹੈ। ਭੋਗੀ ਅਸੀਂ ਭੋਗੀ ਹਾਂ ਸੰਸਾਰੀ। ਜੇ ਜਾਨਵਰ ਪਸ਼ੂ ਵੀ ਬੱਚੇ ਪਾਲ ਕੇ ਚਲੇ ਗਏ, ਅਸੀਂ ਬੱਚੇ ਪਾਲ ਕੇ ਚਲੇ ਗਏ, ਸਾਡਾ ਤਾਂ ਉਹਨਾਂ 'ਚ ਕੀ ਫਰਕ ਹੈ? ਸੋ ਭਗਤਾਂ ਤੇ ਸੰਸਾਰੀਆਂ 'ਚ ਕੀ ਫਰਕ ਹੈ? ਭਗਤ ਸਾਰੇ ਪਰਿਵਾਰ ਨੂੰ, ਸਾਰੇ ਸੰਸਾਰ ਨੂੰ ਇੱਕ ਨਿਗਾਹ ਨਾਲ ਦੇਖਦੇ ਨੇ, ਬਰਾਬਰ ਬਰਾਬਰ, ਦੁੱਖ ਸੁੱਖ 'ਚ ਵੀ ਬਰਾਬਰ। ਦੋ ਪੈਸੇ ਆ ਜਾਣ ਨਹੀਂ ਤਾਂ ਵੀ ਬਰਾਬਰ ਵੇਖਦੇ ਆ। ਪੈਸੇ ਆਉਣ ਜਾਣ ਦੀ ਮਾਇਆ ਆਉਣ ਜਾਣ ਦਾ ਖੇਲ ਹੈ, ਇਹ ਛਾਇਆ ਹੈ। ਜਦੋਂ ਸੂਰਜ ਵੱਲ ਮੁਖੜਾ ਹੋਏਗਾ। ਸੋ ਸੂਰਜਮੁਖੀ, ਅਸੀਂ ਬਾਹਰ ਮੁਖੀ ਹਾਂ, ਅੰਦਰ ਮੁਖੀ ਬਣਨਾ ਪਏਗਾ ਜੀ, ਫਿਰ ਪਰਛਾਵਾਂ ਪਿੱਛੇ ਪਿੱਛੇ ਆਏਗਾ ਜੀ। ਜਦੋਂ ਸੂਰਜ ਪਿੱਠ ਕਰੇਗਾ, ਠੀਕ ਹੈ, ਮਾਇਆ ਪਕੜ 'ਚ ਨਹੀਂ ਆਉਣੀ। ਇਹ ਆਉਣ ਜਾਣ ਦਾ ਖੇਲ ਹੈ। ਇਹ ਵਰਤਣੀ ਸੀ, ਇਹਦਾ ਲਾਹਾ ਲੈਣਾ ਸੀ, ਵਿਗਾਸ 'ਚ ਜਾਣਾ ਸੀ, ਆਨੰਦ 'ਚ ਜਾਣਾ ਸੀ ਜੀ। ਜੁੜਨਾ ਪਏਗਾ। ਫਿਰ ਫਿਰ ਧਿਆਨ ਨਾਲ ਜੋ ਵੀ ਕਿਰਤ ਕਰੇਗਾ, ਤੇਰੀ ਜੈ ਜੈਕਾਰ ਹੋਏਗੀ ਜੀ। ਦੇਗ ਤੇਗ ਫਤਿਹ।